ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਸਿੱਧੀਆਂ ਤਸਵੀਰਾਂ, ravneet bittu ਲੁਧਿਆਣਾ ਪਹੁੰਚੇ ਨੇ, ਉਹਨਾਂ ਦੇ ਸਵਾਗਤ ਵਾਸਤੇ ਹੱਥ ਜੋੜ ਕੇ ਲੋਕਾਂ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ ravneet bittu। ਤਾਂ ਵੱਡੀ ਗਿਣਤੀ ਦੇ ਵਿੱਚ ਹਜੂਮ ravneet bittu ਦੇ ਸਵਾਗਤ ਵਾਸਤੇ। ਤਾਂ ਫੁੱਲਾਂ ਦੇ ਹਾਰਾਂ ਦੇ ਨਾਲ ravneet bittu ਦਾ ਸਵਾਗਤ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ravneet bittu ਦਾ ਸਵਾਗਤ ਕਰਨ ਵਾਸਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੀਜੇਪੀ ਕਾਰਜਕਰਤਾ ਲੁਧਿਆਣਾ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਫੁੱਲਾਂ ਦੀ ਵਰਖਾ ਕਰਕੇ ravneet bittu ਦਾ ਸਵਾਗਤ ਕੀਤਾ ਜਾ ਰਿਹਾ।
ਕੀ ਇਹਦੇ ਪਿੱਛੇ ਛੜਯੰਤਰ ਇਹਨਾਂ ਨੇ ਰਚਿਆ? ਜਿਹੜੇ ਮੇਰੇ ਪਰਿਵਾਰ ਦੇ ਰੋਜ਼ ਮੈਂਬਰ ਆਉਂਦੇ ਆ, ਉਹਨਾਂ ਨੂੰ ਇਹਨਾਂ ਨੇ, ਪਰ ਅੱਜ ਲੁਧਿਆਣਾ ਜਿਹੜਾ ਅੱਜ ਇੱਕ ਹੋ ਗਿਆ। ਆਹ ਹਾਰ ਦੇਖੋ, ਫੁੱਲਾਂ ਦੀ ਵਰਖਾ ਦੇਖੋ, ਲੁਧਿਆਣਾ ਇੱਕ ਹੋ ਗਿਆ, ਕਿਸੇ ਪਾਰਟੀ ਦਾ ਨਹੀਂ ਰਿਹਾ ਪਰ ਬੀਜੇਪੀ ਦਾ। ਮੈਂ ਸਾਰੀਆਂ ਗੱਲਾਂ, ਤੁਸੀਂ ਮੇਰੀ ਮੰਨ ਨਹੀਂ ਰਹੇ, ਮੈਂ ਸਾਰੀਆਂ ਗੱਲਾਂ ਦਿਲ ਖੋਲ ਕੇ ਤੁਹਾਡੇ ਨਾਲ 3:30 ਵਜੇ ਕਰਨਾ ਚਾਹੁੰਦਾ। ਜੋ ਤੁਸੀਂ ਕਹੋਗੇ, ਜੋ ਤੁਸੀਂ ਪੁੱਛੋਗੇ, ਇੱਕ ਇੱਕ ਗੱਲ ਬਹਿ ਕੇ ਉੱਥੇ ਕਰੂੰਗਾ।
ਬੀਜੇਪੀ ਤੋਂ ਲੋਕ ਸਭਾ ਸੀਟ ਮਿਲਣ ਤੋਂ ਬਾਅਦ ravneet bittu ਦੇ ਸਵਾਗਤ ਵਾਸਤੇ ਅੱਜ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਕਾਰਜਕਰਤਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ ਤੇ ਜਿਸ ਤੋਂ ਬਾਅਦ ਰੋਡ ਸ਼ੋਅ ਦੇ ਜ਼ਰੀਏ ਪੂਰੇ ਸ਼ਹਿਰ ਦਾ ਜਿਹੜਾ ਵਾ ਸਵਾਗਤ ਜਗ੍ਹਾ ਜਗ੍ਹਾ ravneet bittu ਦਾ ਕੀਤਾ ਜਾਏਗਾ। ਤਾਂ ਭਾਰਤੀ ਜਨਤਾ ਪਾਰਟੀ ਵੱਲੋਂ 2024 ਲੋਕ ਸਭਾ ਚੋਣਾਂ ਵਾਸਤੇ ਬੀਜੇਪੀ ਦੇ 6 ਉਮੀਦਵਾਰ ਪੰਜਾਬ ਦੇ ਵਿੱਚ ਐਲਾਨ ਕਰ ਦਿੱਤੇ ਗਏ ਨੇ ਤੇ ravneet bittu ਦੇ ਸਵਾਗਤ ਵਾਸਤੇ ravneet bittu ਜਿੰਦਾਬਾਦ ਦੇ ਨਾਰੇ ਅਤੇ ਹੱਥਾਂ ਦੇ ਵਿੱਚ ਫੁੱਲ ਅਤੇ ਗੁਲਦਸਤੇ ਲੈ ਕੇ ਬੀਜੇਪੀ ਕਾਰਜਕਰਤਾ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ ਛੱਡ ਕੇ ਬੀਜੇਪੀ ਜੁਆਇਨ ਕੀਤੀ ਹੈ, ravneet bittu ਲੁਧਿਆਣਾ ਦੇ ਸਵਾਗਤ ਕਰਨ ਵਾਸਤੇ ਪਹੁੰਚੇ ਹੋ?
ਤੁਸੀਂ ਦੇਖੋ ਜੀ, ਇੱਥੇ ਅੱਜ ਬੀਜੇਪੀ ਦਾ ਹਰ ਵਰਕਰ ਠਾਠਾ ਮਾਰ ਰਿਹਾ ਹੈਗਾ ਔਰ ਹਰ ਪਾਸੇ ਦੇਖੋ, ਬੀਜੇਪੀ ਦੇ ਫੁੱਲ ਦੇ ਨਿਸ਼ਾਨ ਦਾ ਝੰਡਾ ਹੀ ਤੁਹਾਨੂੰ ਨਜ਼ਰ ਆ ਰਿਹਾ। ਇਸ ਤੋਂ ਇਹ ਪਤਾ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੋਦੀ ਜੀ 400 ਤੋਂ ਪਾਰ ਜਾਣਗੇ।
ਤਾਂ ਕਿਸ ਤਰ੍ਹਾਂ ਲੱਗਦਾ ਅੱਜ ਸਵਾਗਤ ਦਾ ਕੀ ਰੂਪਰੇਖਾ ਰਹੇਗੀ?
ਸਵਾਗਤ ਹੀ ਤੁਸੀਂ ਦੇਖ ਲਓ, ਪਲੇਟਫਾਰਮ ਨੰਬਰ 2 ਲੁਧਿਆਣਾ, ਪੈਰ ਰੱਖਣ ਦੀ ਜਗ੍ਹਾ ਹੈ ਨਹੀਂ, ਜਿੱਥੇ ਕਿ ਹਰ ਬੀਜੇਪੀ ਦਾ ਵਰਕਰ ਹੁੰਮ ਹੁਮਾ ਕੇ ਪਹੁੰਚਿਆ ਹੋਇਆ ਹੈ ਬਿੱਟੂ ਦੇ ਸਵਾਗਤ ਦੇ ਲਈ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕੁਛ ਹੀ ਛਣਾਂ ਦੇ ਵਿੱਚ ravneet bittu ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੇ ਨੇ ਤੇ ਉਹਨਾਂ ਦੇ ਸਵਾਗਤ ਵਾਸਤੇ ਵੱਡੀ ਗਿਣਤੀ ਦੇ ਵਿੱਚ
ਕਾਂਗਰਸੀ ਵੀ ਆਏ ਹੋਏ ਆ।
ਤਾਂ ਪਹੁੰਚੇ ਹੋਏ ਨੇ।
ਇੱਥੇ ਜ਼ਿਆਦਾ ਤਾਦਾਦ ਦੇ ਵਿੱਚ ਬੀਜੇਪੀ ਦੇ ਨਾਲ ਕਾਂਗਰਸੀ ਵਰਕਰ ਵੀ ਆਏ ਹੋਏ ਨੇ ਬਿੱਟੂ ਦੇ ਸਵਾਗਤ ਲਈ।
ਤਾਂ ਬੀਜੇਪੀ ਦੇ ਨਾਲ ਨਾਲ ਕਹਿੰਦੇ ਨੇ ਕਿ ਕਾਂਗਰਸੀ ਵਰਕਰ ਵੀ ਜਿਹੜਾ ਵਾ ravneet bittu ਦੇ ਸਵਾਗਤ ਵਾਸਤੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ravneet bittu ਦੇ ਸਵਾਗਤ ਵਾਸਤੇ ਤਿਆਰੀਆਂ ਪੂਰੀਆਂ ਚੱਲ ਰਹੀਆਂ। ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ ravneet bittu ਦੇ ਸਵਾਗਤ ਵਾਸਤੇ ਅੱਜ ਬੀਜੇਪੀ ਕਾਰਜਕਰਤਾ ਪੱਬਾ ਭਾਰ ਹੋਇਆ ਹੋਇਆ?
ਦੇਖੋ, ਸਭ ਤੋਂ ਵੱਡੀ ਗੱਲ ਖੁਸ਼ੀ ਦੀ ਇਹ ਹੈਗੀ ਹੈ ਕਿ 26 ਸਾਲ ਬਾਅਦ ਲੁਧਿਆਣਾ ਲੋਕ ਸਭਾ ਸੀਟ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਇਕੱਲੇ ਤੌਰ ਤੇ ਲੜ ਰਹੀ ਹੈ ਔਰ ਇਸ ਗੱਲ ਦਾ ਉਤਸ਼ਾਹ ਤੁਸੀਂ ਸਾਡੇ ਪਾਰਟੀ ਦੇ ਕਾਰਜਕਰਤਾਵਾਂ 'ਚ ਦੇਖ ਰਹੇ ਹੋ ਕਿ ਹੁਣ ਪੰਜਾਬ ਕਰਵਟ ਲੈ ਰਿਹਾ, ਪੰਜਾਬ ਬਦਲ ਰਿਹਾ ਔਰ ਪੰਜਾਬ ਦੇ ਵਿੱਚ ਲੁਧਿਆਣਾ ਨੇ ਉਹਦੇ ਤੇ ਬਹੁਤ ਵੱਡੀ ਪਹਿਲ ਕੀਤੀ ਹੈ। ਔਰ ਲੋਕ ਸਭਾ ਦੀ ਲੁਧਿਆਣਾ ਦੀ ਸੀਟ ਅਨਾਉਂਸ ਹੋਣ ਤੋਂ ਬਾਅਦ ਜਦੋਂ ਸਾਡੀ ਪਾਰਟੀ ਦੀ ਹਾਈ ਕਮਾਂਡ ਨੇ ਸਰਦਾਰ ਰਵਨੀਤ ਸਿੰਘ ਬਿੱਟੂ ਉਹਨਾਂ ਨੂੰ ਕੈਂਡੀਡੇਟ ਐਲਾਨਿਆ, ਉਹ ਪਹਿਲੀ ਵਾਰੀ ਲੁਧਿਆਣਾ ਆ ਰਹੇ ਨੇ ਔਰ ਪੂਰਾ ਲੁਧਿਆਣਾ ਪੱਬਾ ਭਾਰ ਹੋਇਆ। ਪਾਰਟੀ ਦੇ ਕਾਰਜਕਰਤਾ ਬਹੁਤ ਹੀ ਉਤਸ਼ਾਹ ਦੇ ਨਾਲ ਉਹਨਾਂ ਦੇ ਸਵਾਗਤ ਕਰਨ ਵਾਸਤੇ ਤਿਆਰ ਹੈ ਔਰ ਇੱਥੇ ਦੇ ਕਾਰਜਕਰਤਾ ਨੇ ਪ੍ਰਣ ਕੀਤਾ ਕਿ ਜੋ ਦੇਸ਼ ਦਾ ਸਿਨੈਰੀਓ ਹੈ, ਦੇਸ਼ ਦੇ ਅੰਦਰ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਲੁਧਿਆਣੇ ਦਾ ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਪੂਰੇ ਜ਼ੋਰ ਸ਼ੋਰ ਨਾਲ ਪਵੇ, ਉਸ ਮਾਲਾ ਦੇ ਅੰਦਰ ਲੁਧਿਆਣੇ ਦਾ ਵੀ ਮੋਤੀ ਐਡ ਹੋ ਜੇ, ਇਹਦੇ ਵਾਸਤੇ ਸਭ ਤਿਆਰ।
ਤਾਂ ਬੀਜੇਪੀ ਦੇ ਕਾਰਜਕਰਤਾ ਪੱਬਾ ਭਾਰ ਨੇ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਦੇ ਝੰਡਿਆਂ ਦੇ ਨਾਲ ਜਿਹੜਾ ਵਾ ਢੋਲ ਧਮਾਕੇ ਦੇ ਨਾਲ ravneet bittu ਦਾ ਸਵਾਗਤ ਕੀਤਾ ਜਾਏਗਾ। ਕੁਛ ਹੀ ਛਣਾਂ ਦੇ ਵਿੱਚ ravneet bittu ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੇ ਨੇ।